ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨਗਰ ਨਿਗਮ ਚੋਣਾਂ ਤੇ nagar council ਚੋਣਾਂ ਵਾਸਤੇ ਕੱਲ VOTING ਹੋਣੀ ਹੈ ਤੇ ਕੱਲ ਹੀ ਨਤੀਜੇ ਆ ਜਾਣੇ ਨੇ। ਪਰ ਇਹਨਾਂ ਚੋਣਾਂ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਰਕਰ ਤੇ ਆਗੂ ਆਮੋ ਸਾਹਮਣੇ ਹੋ ਗਏ। ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਹੈ ਕਿ ਬੀਜੇਪੀ ਦੇ ਲੀਡਰਾਂ ਵੱਲੋਂ, ਵਰਕਰਾਂ ਵੱਲੋਂ ਸ਼ਰਾਬ ਪਰੋਸੀ ਜਾ ਰਹੀ ਸੀ ਇੱਕ ਰੈਸਟੋਰੈਂਟ ਦੇ ਵਿੱਚ, ਜਿਹਨੂੰ ਢਾਬਾ ਵੀ ਕਿਹਾ ਜਾ ਰਿਹਾ, ਉਹਦੇ ਵਿੱਚ ਇਹ ਸਾਰਾ ਕੁਝ ਸੀਗਾ। ਤਾਂ ਦੂਜੇ ਪਾਸੇ Ravneet Bittu ਵੀ ਪਹੁੰਚ ਜਾਂਦੇ ਨੇ। Ravneet Bittu ਦਾ ਵੀ ਵਿਰੋਧ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ। ਪੁਲਿਸ ਨੂੰ ਵਿੱਚ ਆ ਕੇ ਸਾਰਾ ਮਾਮਲਾ ਸੌਰਟ ਆਊਟ ਕਰਨਾ ਪਿਆ। ਸਭ ਤੋਂ ਪਹਿਲਾਂ ਸੁਣੋ ਤੁਸੀਂ ਕਿ ਆਮ ਆਦਮੀ ਪਾਰਟੀ ਨੇ ਕੀ ਇਲਜ਼ਾਮ ਲਗਾਏ ਨੇ, ਆਮ ਆਦਮੀ ਪਾਰਟੀ ਦੇ ਐਮਐਲਏ ਵੀ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਦਾ ਕੀ ਕਹਿਣਾ ਹੈ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕੀ ਕਹਿਣਾ ਹੈ।
ਮੈਟਰ ਅੱਜ ਇਹ ਹੈ ਕਿ ਚੋਣਾਂ ਚੱਲ ਰਹੀਆਂ ਨੇ, ਸਾਰਾ ਸ਼ਾਂਤਮਈ ਮਾਹੌਲ ਸੀਗਾ। ਇਹਨਾਂ ਬੰਦਿਆਂ ਨੇ ਉਹੀ ਖਰੀਦੋ ਫਰੋਖਤ ਜਿਹੜੀ ਇਹ ਕਰਦਾ ਹਰ ਵਾਰੀ, ਇਹਨੇ ਦਾਰੂ ਜਿਹੜੀ ਇੱਥੇ ਪਿਆ ਰਿਹਾ ਸੀ ਤੇ ਦਾਰੂ ਵੰਡ ਰਿਹਾ ਸੀਗਾ। ਅਸੀਂ ਇੱਥੇ ਖੜੇ ਸੀਗੇ, ਸ਼ਰੇਆਮ ਸ਼ਰਾਬ ਲੈ ਕੇ ਜਿਹੜਾ ਇਹ ਵਰਤਾ ਰਹੇ ਸੀਗੇ। ਜਦੋਂ ਅਸੀਂ ਮੌਕੇ ਦੇ ਉੱਪਰ ਚੜ੍ਹੇ, ਸਾਡੇ ਕੋਲ ਵੀਡੀਓ ਹੈ, ਸਾਰਾ ਕੁਝ ਹੈਗਾ। ਔਰ ਇਹ ਪਹਿਲੀ ਗੱਲ 4 ਵਜੇ ਚੋਣ ਪ੍ਰਚਾਰ ਬੰਦ ਸੀ। 4 ਵਜੇ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਇਹਨਾਂ ਨੇ 4 ਵਜੇ ਚੋਣ ਪ੍ਰਚਾਰ ਬੰਦ ਸੀ, ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਇਹਨਾਂ ਨੇ ਕਿਉਂ ਇੱਥੇ ਪ੍ਰਚਾਰ ਕਰ ਰਹੇ ਨੇ? ਮੀਟਿੰਗ ਬੀਜੇਪੀ ਦੀ ਲੈ ਰਹੇ ਹੈ। ਔਰ ਪਿਛਲੀ ਵਾਰੀ ਵੀ ਇਸ ਬੰਦੇ ਨੇ 2018 ਤੋਂ ਬਾਅਦ ਉਹ ਜਦੋਂ ਜਿੱਤਿਆ ਸੀ, ਇਸ ਬੰਦੇ ਨੇ Ravneet Bittu ਦੀ ਸ਼ਹਿ ਉੱਤੇ ਕਤਲ ਕੀਤਾ, ਸਾਡੇ ਵਾਰਡ ਦੇ ਵਿੱਚ ਮੁੰਡਾ ਮਾਰਿਆ। ਹੁਣ ਬਿੱਟੂ ਮੌਕੇ ਤੇ ਫਿਰ ਆ ਗਿਆ ਇਹਨੂੰ ਛਡਵਾਉਣ ਵਾਸਤੇ। ਔਰ ਇਹ ਦੇਖੋ, ਇਹ ਹੈ ਬੀਜੇਪੀ, ਇਹ ਹੈ ਬੀਜੇਪੀ। ਇੱਥੇ ਅਸੀਂ ਇੱਕ ਪੇਟੀ ਦੇਖੀ ਸੀ, ਉਹ 150 ਪੇਟੀ ਥੱਲੇ ਪਈ ਹੋਈ ਹੈ ਜਿੱਥੇ ਵਰਤਾ ਰਹੇ ਨੇ। ਸਭ ਕੁਝ ਵੀਡੀਓ ਹੈਗੀ ਸਾਡੇ ਕੋਲ।
ਜਿੱਥੇ 2 ਨੰਬਰ ਦੀ ਸ਼ਰਾਬ ਤੇ ਉੱਪਰ ਚੋਣ ਕਮਿਸ਼ਨ ਦੀ ਉਲੰਘਣਾ, 4 ਵਜੇ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਬੋਰੀ 'ਚ ਸ਼ਰਾਬਾਂ ਪਈਆਂ ਨੇ। ਆ ਗੈਰ ਕਾਨੂੰਨੀ ਜੋ ਚੋਣ ਕਮਿਸ਼ਨ ਦੀ ਸ਼ਰੇਆਮ ਉਲੰਘਣਾ ਵਾ, ਉਹਨੂੰ ਬਚਾਉਣ ਲਈ ਆ ਕੇਂਦਰ ਦਾ ਮੰਤਰੀ ਲੁਧਿਆਣੇ ਦਾ ਭਗੌੜਾ ਅੱਜ ਛਾਤੀ ਠੋਕ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਪਿਆ ਲੋਕਾਂ ਨੂੰ। ਇਹਨੂੰ ਪਤਾ ਨਹੀਂਗਾ ਵੀ 700 ਕਿਸਾਨਾਂ ਦਾ ਤੂੰ ਪਹਿਲਾ ਕਾਤਲ ਬਣ ਚੁੱਕਿਆ ਔਰ ਭਾਜਪਾ ਦਾ ਪਿੱਠੂ ਬਣ ਕੇ ਤੂੰ ਪੰਜਾਬ ਨੂੰ ਤੇ ਲੁਧਿਆਣੇ ਨੂੰ ਲੁੱਟਿਆ ਹੀ ਆ। ਤੂੰ ਅੱਜ ਆ 2 ਨੰਬਰ ਦੇ ਧੰਦੇ ਵਾਲਿਆਂ ਨੂੰ, ਜਿਹੜੇ ਤੇਰੇ ਰਾਜ ਦੇ ਵਿੱਚ ਪਹਿਲਾਂ ਮਾਵਾਂ ਦੇ ਪੁੱਤ ਮਰੇ ਆ ਚਿੱਟੇ ਦੇ ਨਸ਼ੇ ਨਾਲ, ਉਹ ਵੀ ਤੂੰ ਹੈ।
ਸਰਕਾਰ ਤੁਹਾਡੀ ਆ, ਕੰਪਲੇਂਟ ਕੀਤੀ ਜਾਊਗੀ, ਕਾਰਵਾਈ ਕਰਾਈ ਜਾਊਗੀ, ਸਰਕਾਰ ਤੁਹਾਡੀ ਆ, ਕਾਰਵਾਈ ਕਰਾਈ ਜਾਊਗੀ।
ਦੇਖੋ, ਗੱਲ ਸੁਣੋ, ਕਾਨੂੰਨ ਨੇ ਕੰਮ ਆਪਣਾ ਕਰਨਾ। ਜਿਹੜਾ ਕੋਈ ਕਾਨੂੰਨ ਨੂੰ ਅਣਦੇਖਿਆ ਕਰੂਗਾ, ਚਾਹੇ ਕੋਈ ਅਫਸਰ ਆ ਚਾਹੇ ਕੋਈ ਬੰਦਾ ਵਾ। ਪਰ ਇਹਨਾਂ ਲੋਕਾਂ ਨੂੰ ਪੁੱਛੋ, ਤੁਸੀਂ ਮੀਡੀਆ ਵਾਲੇ ਹੋ, ਚੌਥਾ ਥੰਮ੍ਹ ਹੋ, ਤੇ ਕੇਂਦਰ ਦੇ ਮੰਤਰੀਆਂ ਨੂੰ ਪੁੱਛਣਾ ਸੀ ਵੀ ਤੁਸੀਂ ਇਹੋ ਜਿਹੇ ਧੰਦਿਆਂ ਨੂੰ ਛਡਾਉਣ ਲਈ ਆ ਰਹੇ ਹੋ।
ਉਹ ਕਹਿੰਦੇ ਜੀ ਅੰਦਰ ਕੁਝ ਨਹੀਂ ਹੈਗਾ, ਵੈਸੇ ਰੋਕੀ ਖਾਣ ਆਈ ਸੀ ਜੇ ਕਹਿੰਦੇ ਅਰੈਸਟ ਕਰ ਲਓ ਉਹਨਾਂ ਨੂੰ।
ਦੇਖ ਲਓ, ਦੇਖ ਲਓ, ਵੀਡੀਓ ਨੇ ਜਦੋਂ ਕੋਈ ਨਹੀਂ ਇਹ ਕੰਮ ਨੂੰ ਮੰਨੂਗਾ।
ਨਹੀਂ, ਬਿੱਟੂ ਦੇ ਅੰਦਰ ਦੇਖ ਕੇ ਆਇਆ ਵੇ।
ਮੈਂ ਕੀ ਕਹਿਣਾ ਪਿਆ, ਤੁਸੀਂ ਆਪਣੀ ਜਗ੍ਹਾ ਤੇ ਖੜੋ ਏ,
ਸਰ, ਵੀਡੀਓ ਵੀ ਹੈਗੀ ਤੁਹਾਡੇ ਕੋਲ?
ਤੁਸੀਂ ਇੱਥੇ ਖੜ ਜਾਓ ਚੁੱਪ ਕਰਕੇ ਬਸ।
ਸਰ, ਵੀਡੀਓ
ਵੀਡੀਓ ਜਦੋਂ ਕੋਈ ਨਹੀਂ ਕਾਰਵਾਈ ਹੋਊਗੀ ਉਦੋਂ ਵੀਡੀਓ ਵੀ ਦਿਖਾਈ ਜਾਊਗੀ। ਸ਼ਰਾਬ ਨਹੀਂ, ਸਾਰਾ ਕੁਝ ਹੀ ਹੋ ਰਿਹਾ ਸੀ। 70 ਪੇਟੀਆਂ ਦੇਖੋ, ਦੋ ਭਗਤ ਖੜੇ ਆ, ਇੱਕ ਪੰਜਾਬ ਦੇ ਕਿਸਾਨਾਂ ਦਾ ਕਾਤਲ ਖੜਾ, ਇੱਕ ਉਹ ਖੜਾ ਆ। ਇਹ 70 ਪੇਟੀਆਂ ਸ਼ਰਾਬ ਦੀਆਂ ਅੱਜ ਅੰਦਰ ਜਾ ਕੇ ਦੇਖੋ।
ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ Ravneet Bittu ਹੋਰਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੀ ਗੁੰਡੇ ਕਰ ਰਹੇ ਆ ਤੇ ਐਮਐਲਏ ਨਾਲ ਖੜਾ ਹੈ ਸਰਕਾਰ ਹੋ ਕੇ, ਤੇ ਪੁਲਿਸ ਉਹਦੀ ਬੰਦੀ ਬਣੀ ਹੋਈ ਆ। ਆ 10 ਕ ਬੰਦੇ ਆ ਗੁੰਡਾਗਰਦੀ ਅੰਦਰ ਸਾਡੇ ਬੰਦੇ ਆ ਜਿਹੜੇ ਉਹ ਖੜਾ ਨੀਟੂ, ਜਿੰਨਾ ਚਿਰ ਉਹਨੂੰ ਬਾਹਰ ਨਹੀਂ ਆਉਂਦਾ ਮੈਂ ਉਰੇ ਖੜਾ, ਨਾਲ ਲੈ ਕੇ ਜਾਵਾਂਗੇ। ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ।
ਪਰ ਉਹ ਕਹਿੰਦੇ ਸ਼ਰਾਬ ਜਿਹੜੀ ਸ਼ਰਾਬ ਸੀਗੀ
ਤੇ ਸ਼ਰਾਬ ਪੁਲਿਸ ਕਾਰਵਾਈ ਕਰੇ, ਉਹਨੂੰ ਫੜ ਲੈ ਜੇ ਸ਼ਰਾਬ ਆ। ਪਰ ਇਹ ਗੁੰਡਾਗਰਦੀ ਧੱਕੇ ਨਾਲ ਜਿਹੜੀ ਕਰ ਰਹੇ ਆ, ਆਪ ਐਮਐਲਏ ਉਰੇ ਆ ਕੇ ਕਰਾ ਰਹੇ ਆ ਗੁੰਡਾਗਰਦੀ। ਇੱਕ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਆ, ਡਰੇ ਹੋਏ ਨੇ ਉਹ ਤੋਂ ਤੇ ਘਬਰਾਏ ਹੋਏ ਆ, ਤਮਾਸ਼ਾ ਕਰ ਰਹੇ ਆ। ਤੇ ਅਸੀਂ ਉਹਨੂੰ ਲੈ ਕੇ ਜਾਵਾਂਗੇ ਜਾਂ ਪੁਲਿਸ ਅਰੈਸਟ ਕਰਕੇ ਲੈ ਜਾਏ ਜੇ ਉਹਦੇ ਵਿੱਚ, ਪਰ ਆ ਬੰਦੀ ਬਣਾਇਆ ਪੁਲਿਸ ਤੇ ਇਹਨਾਂ ਦੇ ਗੁੰਡਿਆਂ ਨੇ।
ਤੁਹਾਡੇ ਤੇ ਵੀ ਬੜੇ ਜ਼ਿਆਦਾ ਇਲਜ਼ਾਮ ਲਾ ਰਹੇ ਨੇ, ਤੁਹਾਡੇ ਤੇ ਵੀ ਬੜੇ ਜ਼ਿਆਦਾ ਨਾਅਰੇਬਾਜ਼ੀ ਕਰਦੇ ਨੇ।
ਹਾਂਜੀ, ਉਹ ਤਾਂ ਜੋ ਮਰਜ਼ੀ ਕਰਨ, ਮੈਨੂੰ ਕੀ ਆ, ਮੈਂ ਤਾਂ ਇਕੱਲਾ ਖੜਾ। ਇਹ ਗੁੰਡਿਆਂ ਤੋਂ ਭੱਜਾਂਗੇ ਅਸੀਂ? ਇਹ ਤਾਂ ਗੁੰਡੇ ਇਕੱਠੇ ਹੋਏ ਆ ਸਾਰੇ, ਦਲਾਲ ਨੇ, ਸ਼ਰਾਬ ਚੋਰੀ ਕਰਨ ਵਾਲੇ ਆ, ਜੇਬ ਕਤਰੇ ਆ, ਸਾਰੇ ਇਕੱਠੇ ਹੋਏ। ਪਰ ਮੈਂ ਸ਼ਾਂਤੀਮਈ ਆਪਣਾ, ਮੈਂ ਨਹੀਂ ਕਿਸੇ ਨੂੰ ਡਿਸਟਰਬ ਕਰਦਾ, ਪਰ ਸਾਡਾ ਬੰਦਾ ਜਿੰਨਾ ਚਿਰ ਉਹ ਨੀਟੂ ਖੜਾ ਏ, ਉਹ ਬਾਹਰ ਨਹੀਂ ਆਉਂਦੇ ਜਾਂ ਪੁਲਿਸ ਲੈ ਜੇ ਅਰੈਸਟ ਕਰਕੇ ਅਸੀਂ ਚਲੇ ਜਾਵਾਂਗੇ। ਪਰ ਅੰਦਰ ਬੰਦਕ ਬਣਾਇਆ, ਐਮਐਲਏ ਆਪ ਖੜਾ ਏ ਬਾਹਰ, ਕਦੇ ਦੇਖਿਆ ਇਹ? ਜੇ ਪੁਲਿਸ ਇਸ ਤੇ ਕਾਰਵਾਈ ਨਹੀਂ ਕਰਦੀ ਤੇ ਅਗਲੀ ਕਾਰਵਾਈ ਅਸੀਂ ਕਰਾਂਗੇ। ਐਮਐਲਏ ਆਪਣੇ ਗੁੰਡੇ ਲੈ ਕੇ ਉਹਨੂੰ ਬੰਦਕ ਬਣਾਈ ਬੈਠਾ ਏ, ਬੰਦਕ ਬਣਾ ਕੇ ਖੜਾ ਏ।
ਦੂਜੇ ਪਾਸੇ ਬੀਜੇਪੀ ਦੇ ਆਗੂਆਂ ਨੇ ਵੀ ਆਪਣਾ ਪੱਖ ਇਸ ਪੂਰੇ ਮਾਮਲੇ ਨੂੰ ਲੈ ਕੇ ਕੁਝ ਇਸ ਤਰ੍ਹਾਂ ਰੱਖਿਆ ਹੈ।
ਜੇ ਇੱਥੋਂ ਅਲਕੋਹਲ ਫੜੀ ਗਈ ਹੋਵੇ ਤਾਂ ਮੈਨੂੰ ਤੁਸੀਂ ਆ ਚੌਰਾਹੇ ਦੇ ਵਿੱਚ ਗਲ 'ਚ ਫੰਦਾ ਪਾ ਕੇ ਟੰਗ ਦਿਓ, ਠੀਕ ਹੈ। ਮੈਂ ਤਾਂ ਹਜੇ ਪੌੜੀਆਂ ਚੜ੍ਹ ਕੇ ਹਜੇ ਅੰਦਰ ਵੀ ਨਹੀਂ ਵੜਿਆ, ਤੇ ਇਹ ਫਟਾਫਟ 30-40 ਬੰਦੇ ਆ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ। ਮੇਰੇ ਹਜੇ ਬੇਟੇ ਵੀ ਨਹੀਂ ਇੱਥੇ ਪਹੁੰਚੇ ਸੀਗੇ, ਬੱਚੇ ਵੀ ਨਹੀਂ ਪਹੁੰਚੇ ਸੀ, ਉਹਨਾਂ ਨੂੰ ਗਾਲਾਂ ਕੱਢਣ ਲੱਗ ਗਏ। ਕੱਢੋ ਬਾਅਦ ਵਿੱਚ ਸ਼ਰਾਬਾਂ ਪਿਲਾ ਰਹੇ ਹੋ।
ਫਿਰ ਇੰਨਾ ਇੰਨਾ ਹੰਗਾਮਾ ਬਾਹਰ ਹੋ ਰਿਹਾ।
ਇਹ ਹੰਗਾਮਾ ਬਹੁਤ, ਪਰ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਅਸੀਂ ਖਾਣਾ ਖਾਣਾ ਸੀਗਾ 15-20 ਬੰਦਿਆਂ ਨੇ। ਅਸੀਂ ਕਿਹਾ ਵੀ ਚੱਲ ਨਾਲੇ ਖਾਣਾ ਖਾ ਲਾਂਗੇ, ਨਾਲੇ ਆਪਸ 'ਚ।
ਮਤਲਬ ਤੁਸੀਂ ਕੋਈ ਮੀਟਿੰਗ ਕਰਨ ਆਏ ਸੀ?
ਨਹੀਂ ਸਰ, ਮੀਟਿੰਗ
ਕੋਈ ਮੀਟਿੰਗ ਨਹੀਂ ਹੈ, ਕੋਈ ਮੀਟਿੰਗ, ਖਾਣਾ ਹੀ ਖਾਣਾ ਸੀ ਬਸ।
ਨਹੀਂ, ਖਾਣਾ ਖਾਣ ਦੇ ਲਈ, ਕਿਉਂਕਿ ਚੋਣ ਪ੍ਰਚਾਰ ਤਾਂ ਥੰਮ ਚੁੱਕਿਆ, ਬੰਦ ਹੋ ਚੁੱਕਾ ਜੀ।
ਚੋਣ ਪ੍ਰਚਾਰ ਦਾ ਹੈ ਹੀ ਨਹੀਂ। ਮੈਨੂੰ ਇਹ ਦੱਸੋ, ਚੋਣ ਪ੍ਰਚਾਰ ਉਹ ਹੁੰਦਾ ਜੇ ਅਸੀਂ ਸਪੀਕਰ ਲਾਈਏ, ਚੋਣ ਪ੍ਰਚਾਰ ਉਹ ਹੁੰਦਾ ਜੇ ਅਸੀਂ ਗਲ ਦੇ ਵਿੱਚ ਸਰੋਪਾ ਪਾਇਆ ਹੋਵੇ।
ਕਹਿੰਦੇ ਵੀਡੀਓ ਆਈ ਹੈ ਕੋਈ ਦਾਰੂ ਜਿਹੜੀ ਫੜੀ ਗਈ ਹੈ ਜਾਂ ਉਹ ਸਾਰੀਆਂ।
ਕੀ ਵੀਡੀਓ ਹੈ? ਉਹ ਭਾਜੀ ਵੀਡੀਓ ਮੈਨੂੰ ਇਹ ਦੱਸੋ, ਜੇ ਪਿੱਛੋਂ ਕੋਈ ਬਣਾ ਕੇ ਲੈ ਕੇ ਆਇਆ ਹੋਵੇ ਤਾਂ ਮੈਂ ਕੀ ਕਰ ਸਕਦਾ? ਤੁਸੀਂ ਕੋਨਾ ਕੋਨਾ ਪੁਲਿਸ ਨੇ ਛਾਂਟ ਲਿਆ, ਕੋਨਾ ਕੋਨਾ ਛਾਂਟ ਲਿਆ। ਜੇ ਪੁਲਿਸ ਨੂੰ ਤਾਂ ਕੋਈ ਦਾਰੂ ਮਿਲੀ ਨਹੀਂ, ਕੋਈ ਚੀਜ਼ ਉਹਨਾਂ ਨੂੰ ਇਤਰਾਜ਼ਯੋਗ ਮਿਲੀ ਨਹੀਂ, ਕੋਈ ਉਹਨਾਂ
ਸਰ, ਕਿਸੇ ਬੰਦੇ ਦੀ ਸ਼ਰਾਬ ਨਹੀਂ ਪੀਤੀ ਹੋਈ, ਸਿੰਗਲ ਬੰਦੇ ਦੀ ਵੀ ਸ਼ਰਾਬ ਨਹੀਂ ਪੀਤੀ ਹੋਈ, ਚਾਹੇ ਕਿਸੇ ਦਾ ਵੀ ਮੈਡੀਕਲ ਕਰਾ ਲਓ।
ਤੇ ਹੁਣ ਤੁਸੀਂ ਪੁਲਿਸ ਹਿਰਾਸਤ ਚ ਲੈ ਰਹੀ ਹੈ, ਤੁਹਾਨੂੰ ਕੀ ਕਹਿ ਰਹੀ ਹੈ ਪੁਲਿਸ?
ਸਰ, ਸਾਨੂੰ ਤਾਂ ਆਪ ਨਹੀਂ ਪਤਾ ਜੀ, ਸਾਨੂੰ ਤਾਂ ਆਪ ਨਹੀਂ ਪਤਾ ਪੁਲਿਸ ਕੀ ਕਰ ਰਹੀ ਹੈ ਜੀ।
ਪੁਲਿਸ ਆਪ ਨਹੀਂ ਪਤਾ ਸਾਨੂੰ ਕੀ ਕਰ ਰਹੇ ਆ। ਸਾਨੂੰ ਇੱਕ ਤਾਂ ਸਾਨੂੰ ਗਾਲਾਂ ਕੱਢ ਗਏ, ਇੱਕ ਤਾਂ ਸਾਨੂੰ ਗਾਲਾਂ ਕੱਢੀਆਂ।
ਸਾਨੂੰ ਸ਼ਰੇਆਮ ਗਾਲਾਂ ਕੱਢੀਆਂ ਜਾ ਰਹੀਆਂ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ
ਅਸੀਂ ਸਾਰੇ ਪੁਲਿਸ ਨੂੰ ਇੱਕ ਇੱਕ ਬੰਦਾ ਚੈੱਕ ਕਰਾਤਾ, ਇੱਕ ਇੱਕ ਬੰਦੇ ਦਾ ਉਹਨਾਂ ਨੇ ਪੁੱਛਗਿੱਛ ਕਰ ਲਈ। ਵਾਰਡ ਨੰਬਰ 75 ਦੇ ਬੰਦੇ ਨੇ ਸਾਰਾ ਕੁਝ ਉਹਨਾਂ ਨੇ ਨਾਮ ਨੂਮ ਸਾਰਾ ਕੁਝ ਪੁੱਛਿਆ, ਸਾਰੀ ਤਸੱਲੀ ਕਰਾਈ।
ਚਲੋ ਨੀਟੂ ਜੀ, ਕੀ ਸਮਝਦੇ ਕੀ ਹੋ ਫਿਰ ਇਹ ਕੀ?
ਇਹ ਇਹਨਾਂ ਦੀ ਬੁਖਲਾ ਗਏ ਨੇ ਜੀ।
ਸਿਰਫ ਇਹੀ ਹੈ ਕਿ ਇਹ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ ਅਸੀਂ ਤਾਂ ਜਿੱਤੇ ਹੋਏ ਹਾਂ, ਸਿਰਫ ਐਲਾਨ ਹੋਣਾ ਬਾਕੀ ਹੈ। ਉਹਨਾਂ
ਮੌਕੇ ਤੇ ਵਿਧਾਇਕ ਵੀ ਪਹੁੰਚਿਆ ਆਮ ਆਦਮੀ ਪਾਰਟੀ
ਕਿ
ਮੈਂ ਤਾਂ
ਦਾ।
ਅਸੀਂ ਧੱਕਾ ਕਰਾਂਗੇ, ਸ਼ਰੇਆਮ ਧੱਕਾ ਕਰਾਂਗੇ।
ਸਾਡੇ ਵੀ Ravneet Bittu ਜੀ ਪਹੁੰਚੇ ਆ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬਾਹਰ ਖੜ੍ਹੇ ਆ। ਮੈਨੂੰ ਇਹ ਦੱਸੋ ਵੀ ਪਰਸੋਂ ਨਰਸੋਂ ਰਵਨੀਤ ਸਿੰਘ ਬਿੱਟੂ ਜੀ ਆਏ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ। ਇਹਨਾਂ ਦਾ ਕੈਂਡੀਡੇਟ ਦਾ ਬੇਟਾ ਜਿਹੜਾ ਉਹ ਇਕੱਲਾ ਉੱਥੇ ਆ ਕੇ ਅਤੇ ਉਹ ਵੀਡੀਓ ਬਣਾਉਣ ਲੱਗ ਗਿਆ, ਨਾਅਰੇਬਾਜ਼ੀ ਕਰਨ ਲੱਗ ਗਿਆ, ਇਕੱਲਾ ਬੰਦਾ। ਜੇ ਤਾਂ ਉਹਨਾਂ ਦਾ ਕੋਈ ਆਉਂਦਾ ਹੋਵੇ, ਜਲੂਸ ਦੀ ਸ਼ਕਲ ਦੇ ਵਿੱਚ ਕੋਈ ਬੰਦਾ ਆਉਂਦਾ ਹੋਵੇ ਤਾਂ ਸਮਝ ਆਉਂਦੀ ਆ। ਉਹ ਆਇਆ ਨਹੀਂ, ਇਕੱਲਾ ਆ ਕੇ ਸਕੂਟਰ 'ਤੇ ਬੈਠ ਕੇ ਵੀਡੀਓ ਬਣਾਉਣ ਲੱਗ ਗਿਆ। ਉਹਨੂੰ ਸਾਰਿਆਂ ਨੇ ਕਿਹਾ ਵੀ ਭਾਈ 400-500 ਲੇਡੀਜ਼ ਜਾ ਰਹੀ ਹੈ, ਚਾਰ।
ਦੱਸ ਦਈਏ ਕਿ ਨਗਰ ਨਿਗਮ ਤੇ nagar council ਚੋਣਾਂ ਲੰਮੇ ਸਮੇਂ ਤੋਂ ਉਡੀਕੀਆਂ ਜਾ ਰਹੀਆਂ ਸੀ ਤੇ ਕੱਲ 4 ਵਜੇ ਚੋਣ ਪ੍ਰਚਾਰ ਬੰਦ ਹੋ ਗਿਆ ਸੀ, ਪਰ ਇਸ ਤੋਂ ਬਾਅਦ ਦੇ ਵਿੱਚ ਇਹ ਹੰਗਾਮਾ ਦੇਖਣ ਨੂੰ ਮਿਲਿਆ। ਇੱਕ ਦੂਜੇ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਹੁਣ ਕੌਣ ਸੱਚ ਬੋਲ ਰਿਹਾ ਹੈ, ਕੌਣ ਝੂਠ ਬੋਲ ਰਿਹਾ ਹੈ? ਤੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਵੀ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ। ਕਹਿੰਦੇ ਜੀ ਜਾਂਚ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਹੀ ਅਗਲੀ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇਗੀ।
ਸਾਡੇ ਕੋਲੇ ਇਤਲਾਹ ਆਈ ਸੀਗੀ ਕਿ ਪਾਰਟਿਕੂਲਰ ਥਾਂ ਤੇ ਕੋਈ ਸ਼ਰਾਬ ਵਗੈਰਾ ਰੱਖੀ ਹੈ ਐਂਡ ਉਸ ਤੋਂ ਬਾਅਦ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਸੀਪੀ ਸਾਹਿਬ ਮੌਕੇ ਤੇ ਆਏ ਹੈ। ਮੈਂ ਵੀ ਮੌਕੇ ਤੇ ਆਇਆ। ਅਸੀਂ ਆ ਕੇ ਚੈੱਕ ਕੀਤੀ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਮਿਲਿਆ ਹੈ, ਕਿਉਂਕਿ ਬਾਹਰੋਂ ਲੌਕ ਲੱਗਿਆ ਹੋਇਆ, ਉਹਨੂੰ ਸੀਜ਼ ਕਰਾਤਾ। ਐਕਸਾਈਜ਼ ਦੀ ਟੀਮਾਂ ਬੁਲਾਈਆਂ। ਜੋ ਵੀ ਰਿਕਵਰੀ ਹੋਏਗੀ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਬਟ ਹਾਂ, ਕੁਝ ਉਸਮੇਂ ਸ਼ਰਾਬ ਦੀ ਪੇਟੀਆਂ, ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ। ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। Then ਜੇ ਇੱਕ ਵਾਰ ਸੀਜ਼ ਕਰਕੇ ਉਹਨਾਂ ਨੂੰ ਇੱਕ ਵਾਰ ਬਣਦੀ ਕਾਰਵਾਈ ਕੀਤੀ ਹੈ, ਐਫਆਈਆਰ ਰਜਿਸਟਰਡ ਕੀਤੀ ਹੈ, ਇਨਵੈਸਟੀਗੇਸ਼ਨ ਮੇਂ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਊਗਾ।
ਰਾਜਾ ਮੰਤਰੀ ਗੱਡੀ ਘੇਰੀ ਗਈ ਹੈ।
ਦੇਖੋ, ਇੱਦਾਂ ਹੈ ਨਾ, ਸਾਰੇ ਜਿਹੜਾ ਜੋ ਵੀ ਹੋਇਆ ਉਹ ਉਸ ਨੂੰ ਅਸੀਂ ਲੀਗਲੀ ਵਾਚ ਕਰ ਰਹੇ ਹਾਂ। ਗੱਡੀ ਸਾਰੇ ਇੱਥੇ ਆਏ ਹੈ, ਐਮਐਲਏ ਸਾਹਿਬ ਵੀ ਸੀਗੇ, ਮੰਤਰੀ ਸਾਹਿਬ ਵੀ ਸੀਗੇ। ਇਹ ਆਪਸ ਵਿੱਚ ਦੋਨਾਂ ਜਿਹੜੇ ਵਰਕਰ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਕਾਲ ਕਰਕੇ ਬੁਲਾਇਆ। ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਸਾਰੀ ਚੀਜ਼ ਕਲੀਅਰ ਹੋਣੇ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਦੇ ਹਾਂ।
ਹੋਟਲ ਦੇ ਵਿੱਚ ਵਿਸਕੀ ਬਰਾਮਦ ਹੋਈ ਹੈ, ਜਿੱਥੇ ਉਹ ਕਹਿ ਰਹੇ ਸੀ ਪਾਰਟੀ ਕਰ ਰਹੇ
ਉਸਮੇਂ ਇਹ ਸਸਪੈਕਟ ਇੱਕ ਸਸਪੀਸ਼ੀਅਸ ਵੀਡੀਓ ਸਾਡੇ ਕੋਲੇ ਆਈ ਹੈ। ਹਾਲ ਫਿਲਹਾਲ ਇੱਕ ਵਾਰ ਸਰਚ ਚੱਲ ਰਹੀ ਹੈ, ਸਰਚ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਹੀ ਮੈਂ ਕੁਝ ਕਹਿ ਪਾਊਂਗਾ। FIR registered ਕਰ ਰਹੇ ਹਾਂ। ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਨਫੋਰਮੇਸ਼ਨ ਵਿੱਚ ਜੋ ਸਾਨੂੰ ਸਸਪੀਸ਼ੀਅਸ ਜੋ ਮਟੀਰੀਅਲ ਮਿਲਿਆ, ਕੁਝ ਪੇਟੀਆਂ ਰੱਖੀ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਾਹਰੋਂ ਲੌਕ ਲੱਗਿਆ ਹੋਇਆ, ਬਟ ਅਸੀਂ ਖਿੜਕੀ 'ਚ ਦੇਖਿਆ, ਉੱਥੇ ਕੁਝ ਰੱਖੀ ਹੋਈ ਹੈ। ਉਹ ਕਿਹਦੀ ਹੈਗੀ ਹੈ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
FIR ਬਾਈ ਨੇਮ?
ਨਹੀਂ, ਅਜੇ ਪਤਾ ਲੱਗੇਗਾ ਇਹ ਪ੍ਰੇਮਾਈਸਿਸ ਕਿਸਕਾ। ਅਜੇ FIR ਕਰ ਰਹੇ ਹਾਂ, ਇਹ ਔਨ ਪ੍ਰੋਸੈਸ ਹੈਗਾ ਜੀ।
ਜ਼ਿਕਰਯੋਗ ਹੈ ਕਿ ਚੋਣਾਂ ਨੂੰ ਲੈ ਕੇ ਸਾਰੀਆਂ ਧਿਰਾਂ ਪੱਬਾਂ ਭਾਰ ਨੇ। ਕੱਲ ਦਾ ਦਿਨ ਬੜਾ ਖਾਸ ਰਹੇਗਾ ਲੀਡਰਾਂ ਵਾਸਤੇ, ਪਾਰਟੀਆਂ ਦੇ ਸਮਰਥਕਾਂ ਵਾਸਤੇ, ਕਿਉਂਕਿ ਕੱਲ ਨਗਰ ਨਿਗਮ ਤੇ nagar council ਦੀਆਂ ਚੋਣਾਂ ਨੇ। ਸਵੇਰ ਤੋਂ ਹੀ VOTING ਦਾ ਸਿਲਸਿਲਾ ਸ਼ੁਰੂ ਹੋ ਜਾਣਾ ਹੈ ਤੇ ਸ਼ਾਮ ਨੂੰ ਨਤੀਜੇ ਵੀ ਆ ਜਾਣੇ ਨੇ, ਜਿਸ ਤੋਂ ਬਾਅਦ ਦੇ ਵਿੱਚ ਨਗਰ ਕੌਂਸਲਾਂ ਦੇ ਪ੍ਰਧਾਨ, ਨਗਰ ਨਿਗਮਾਂ ਦੇ ਮੇਅਰਾਂ ਦਾ ਵੀ ਫੈਸਲਾ ਹੋਵੇਗਾ, ਕਿੱਥੇ ਕੌਣ nagar council ਦੇ ਵਿੱਚ ਆਪਣੇ ਆਗੂ ਅੱਗੇ ਲੈ ਕੇ ਜਾਂਦਾ ਹੈ, ਕਿਹੜੇ ਕੌਂਸਲਰ ਨੂੰ ਜਾਂ ਜਿਹੜੇ ਉਮੀਦਵਾਰ ਨੂੰ ਕੌਂਸਲਰ ਦੇ ਰੂਪ ਦੇ ਵਿੱਚ ਲੋਕ ਪਸੰਦ ਕਰਦੇ ਨੇ। ਇਹ ਕੱਲ ਦਾ ਦਿਨ ਬੜਾ ਖਾਸ ਹੈ। ਕੱਲ ਦੀ ਵੀ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ ਤੇ ਇਸ ਮਾਮਲੇ ਦੀ ਹੋਰ ਕੋਈ ਅਪਡੇਟ ਆਉਂਦੀ ਹੈ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।